ਪੰਜਾਬ ਦਾ ਮਿਨਿਸਟਰ, ਮੈਂ ਕਦੀ ਇਹ ਗੱਲ ਕੀਤੀ ਨਹੀਂ, ਪਰ ਹੁਣ ਮੈਨੂੰ ਕਰਨੀ ਪੈਣੀ ਹੈ ਕਿਉਂਕਿ ਉਹ ਪੰਜਾਬ ਨੂੰ ਬਹੁਤ ਜ਼ਿਆਦਾ ਟਾਰਗੇਟ ਕਰਨ ਲੱਗ ਗਈ ਹੈ। ਉਹ ਮੇਰੇ ਕੋਲ ਲੈ ਕੇ ਆਏ ਸੀ ਇਹਨੂੰ ਉੱਥੇ delhi, ਐਡਾ ਮੂੰਹ ਸੀਗਾ ਉਹਦਾ ਉਦੋਂ। ਮੈਂ ਜਦੋਂ ਵਾਪਸ ਆਇਆ, ਇਹਨੇ ਬੜੀ ਦਾਰੂ ਪੀ ਲਈ ਸੀ। ਇਹਨੂੰ ਕੋਈ ਕੁੜੀ ਹੋਰ, ਇੱਕ ਜਨਾਨੀ ਔਰਤ ਸੀ ਜਿਹੜੀ ਲੈ ਕੇ ਆਈ ਸੀਗੀ। ਜਿੰਨਾ ਨਸ਼ਾ ਇਹਨੇ ਕੀਤਾ, ਜਿੰਨਾ ਨਸ਼ਾ ਇਹਨੇ ਮਤਲਬ ਲੋਕਾਂ ਤੱਕ ਪਹੁੰਚਾਇਆ, ਪ੍ਰਸਾਰਿਆ, ਉਹਨਾਂ ਦੇ ਕਿਸੇ ਨੇ ਵੀ ਨਹੀਂ ਪ੍ਰਸਾਰਿਆ ਹੋਇਆ। ਜਿੱਦਾਂ ਉਹ ਪੰਜਾਬ ਬਾਰੇ ਇਹ ਗੱਲ ਬੋਲ ਰਹੀ ਹੈ, ਮੈਨੂੰ ਤਾਂ ਲੱਗਦਾ ਉਹਦੀ ਆਪਣੀ ਡੋਜ਼ ਮੁੱਕੀ ਹੋਈ ਲੱਗਦੀ ਹੈ। ਨਹੀਂ ਹਟੀ ਪੰਜਾਬ ਦੇ ਬਾਰੇ, ਫਿਰ ਉਹਦੇ ਪੂਰੇ ਪਰਦੇ ਜਿਹੜੇ ਆ ਉਹ ਫਾਸ ਕਰਾਂਗੇ।
ਬਹੁਤ ਸਾਰੇ ਰਾਜ ਰੱਖੀ ਬੈਠੇ ਹੋ ਤੁਸੀਂ।
ਮਤਲਬ ਠੀਕ ਹੈ, ਕਿਸੇ ਕੁੜੀ ਬਾਰੇ ਪਰਸਨਲ ਆਪਾਂ ਕਿਉਂ ਬੋਲਣਾ, ਪਰ ਉਹ ਹੁਣ ਹਟ ਹੀ ਨਹੀਂ ਰਹੀ ਯਾਰ। ਉਹ ਹਟ ਪੰਜਾਬ ਤੇ ਬੋਲ ਰਹੀ, ਹਾਂ, ਜਿਹਦੇ ਬਾਰੇ ਮਰਜ਼ੀ ਬੋਲਦੀ ਰਹੇ, ਪਰ ਪੰਜਾਬ ਬਾਰੇ ਯਾਰ ਸਮਝੇ, ਪੰਜਾਬ ਨੂੰ ਪੜ੍ਹੇ ਤਾਂ ਸਹੀ, ਪੰਜਾਬ ਹੈ ਕੀ ਹੈ।
ਪੰਜਾਬ ਤੇ ਬੋਲ ਰਹੀ, ਇਸ ਕਰਕੇ ਤੁਹਾਨੂੰ ਹਰਟ ਹੋਇਆ। ਜਿਹੜੀਆਂ ਉਹਦੇ ਬਾਰੇ ਤੁਸੀਂ ਗੱਲਾਂ ਕਹਿ ਰਹੇ ਹੋ ਕਿ ਨਸ਼ਾ ਕੀਤਾ ਹੋਇਆ ਸੀ ਉਹਨੇ ਤੁਹਾਡੀ ਗੱਡੀ ਦੇ ਵਿੱਚ ਜਾਂ
ਬਹੁਤ ਬਹੁਤ ਨਸ਼ਾ ਕੀਤਾ ਹੋਇਆ ਸੀ, ਮੈਨੂੰ ਯਾਦ ਆ ਉਹਨੇ। ਕੰਗਣਾ ਨੂੰ ਜ਼ਿਆਦਾ ਸੀਰੀਅਸਲੀ ਲੈਣਾ ਨਹੀਂ ਚਾਹੀਦਾ, ਉਹ ਮੈਂਟਲ ਕੇਸ ਹੈ ਬਿਲਕੁਲ, ਉਹ ਹਿੱਲ ਗਈ ਹੈ ਉਹ ਬਿਲਕੁਲ। ਮਾਨਸਿਕ ਸੰਤੁਲਨ ਉਹਦਾ ਠੀਕ ਨਹੀਂ ਹੈ, ਜਿਹਦੇ ਕਰਕੇ ਦੇਸ਼ ਨੂੰ ਹੋਰ ਖਤਰਾ, ਕਿਉਂਕਿ ਇਹੋ ਜਿਹੇ ਬੇਵਕੂਫ ਜਿਹੜੇ ਲੋਕ ਨੇ, ਮੂਰਖ ਜਿਹੜੇ ਲੋਕ ਨੇ, ਜਦੋਂ ਉਹ ਪਾਰਲੀਮੈਂਟ ਚਲੇ ਜਾਂਦੇ ਆ ਤੇ ਉਹਨਾਂ ਤੋਂ ਕੋਈ ਵੀ ਤੁਸੀਂ ਤਵੱਕੋ ਨਹੀਂ ਰੱਖ ਸਕਦੇ।
ਪੰਜਾਬ ਤੇ ਪੰਜਾਬੀਆਂ ਬਾਰੇ Kangana Ranaut ਆਏ ਦਿਨ ਵਿਵਾਦਤ ਬਿਆਨ ਦਿੰਦੀ ਹੈ। ਹੁਣ ਫਿਰ Kangana Ranaut ਨੇ ਬਿਆਨ ਦਿੱਤਾ ਹੈ। ਮੰਡੀ ਤੋਂ ਐਮਪੀ ਬਣਨ ਤੋਂ ਬਾਅਦ ਵੀ ਲਗਾਤਾਰ ਕੰਗਣਾ ਪੰਜਾਬ ਦੇ ਬਾਰੇ ਬੋਲ ਰਹੀ ਹੈ। ਸਪੀਚ ਉਸ ਦੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਜ਼ਿਕਰ ਕਰ ਰਹੀ ਹੈ ਕਿ ਪੰਜਾਬ ਦੇ ਲੋਕ ਜਿਹੜੇ, ਖਾਸ ਕਰਕੇ ਉਹਨੇ ਸੂਬੇ ਦਾ ਜ਼ਿਕਰ ਕੀਤਾ ਕਿ ਜ਼ਿਆਦਾ ਉਗਰ ਨੇ, ਉਹਨਾਂ ਤੋਂ ਕੋਈ ਚੰਗ ਜਿਹੜੀਆਂ ਚੀਜ਼ਾਂ ਅਡਾਪਟ ਨਹੀਂ ਕਰਨੀਆਂ, ਨਸ਼ੇ ਦੇ ਵਿੱਚ ਰਹਿੰਦੇ ਆ, ਚਿੱਟਾ ਪੀਣ ਉਹਨਾਂ ਨੇ ਹਿਮਾਚਲੀਆਂ ਨੂੰ ਲਾਤਾ, ਇਸ ਤਰ੍ਹਾਂ ਦਾ ਜ਼ਿਕਰ ਕੀਤਾ ਉਸਨੇ। ਔਰ ਫਿਰ ਪੰਜਾਬ ਨੂੰ ਲੈ ਕੇ ਇੱਕ ਬੇਹੁਦਾ ਬਿਆਨ, ਸ਼ਰਮਨਾਕ ਬਿਆਨ Kangana Ranaut ਨੇ ਦਿੱਤਾ। ਤਾਂ Jasbir Jassi ਜੀ ਸਾਡੇ ਨਾਲ ਨੇ, ਪੰਜਾਬੀ ਆਰਟਿਸਟ ਨੇ, ਵੱਡਾ ਨਾਂ ਹੈ ਪੰਜਾਬੀ ਇੰਡਸਟਰੀ ਦਾ। ਗੱਲਬਾਤ ਕਰਦੇ ਕਿਉਂਕਿ ਜੱਸੀ ਹੁਣੀ ਵੀ ਖੁੱਲ੍ਹ ਕੇ ਹਰ ਮਸਲੇ ਤੇ ਬੋਲਦੇ ਔਰ ਕੰਗਣਾ ਨੂੰ ਕਈ ਵਾਰ ਸੇਧ ਵੀ ਇਹਨਾਂ ਨੇ ਦਿੱਤੀ ਹੈ ਟਵੀਟ ਟਵੀਟ ਕਰ ਕਰਕੇ। ਜੱਸੀ ਜੀ, ਬਿਆਨ ਤੁਸੀਂ ਸੁਣ ਹੀ ਲਿਆ Kangana Ranaut ਦਾ, ਬਹੁਤ ਬੇਹੁਦਾ ਬਿਆਨ ਹੈ ਇਹ, ਔਰ ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ ਤਾਂ ਕੀ ਕੰਗਣਾ ਪਹਿਲਾਂ ਵੀ ਇਹੋ ਜਿਹੀ ਸੀ?
ਜੀ ਜੀ ਹਾਂਜੀ
ਕਿਉਂਕਿ ਤੁਸੀਂ ਬਹੁਤ ਬਿਹਤਰ ਜਾਣਦੇ ਹੋ ਕੰਗਣਾ ਨੂੰ ਔਰ ਉਹ ਜਦੋਂ ਆਈ ਸੀ ਉਦੋਂ ਤੋਂ ਜਾਣਦੇ ਹੋ ਤੁਸੀਂ।
ਜੀ। ਵੈਸੇ ਤਾਂ ਮੈਂ ਤੁਹਾਨੂੰ ਦੱਸਾਂ, ਕੰਗਣਾ ਨੂੰ ਜ਼ਿਆਦਾ ਸੀਰੀਅਸਲੀ ਲੈਣਾ ਨਹੀਂ ਚਾਹੀਦਾ, ਉਹ ਮੈਂਟਲ ਕੇਸ ਹੈ ਬਿਲਕੁਲ, ਕਿਉਂਕਿ ਉਹਨੂੰ ਆਪ ਹੀ ਨਹੀਂ ਪਤਾ। ਮੈਨੂੰ ਉਹ ਜਿੱਦਾਂ ਉਹ ਪੰਜਾਬ ਬਾਰੇ ਇਹ ਗੱਲ ਬੋਲ ਰਹੀ ਹੈ, ਮੈਨੂੰ ਤਾਂ ਲੱਗਦਾ ਉਹਦੀ ਆਪਣੀ ਡੋਜ਼ ਮੁੱਕੀ ਹੋਈ ਲੱਗਦੀ ਹੈ। ਜਿੰਨਾ ਨਸ਼ਾ ਇਹਨੇ ਕੀਤਾ, ਜਿੰਨਾ ਨਸ਼ਾ ਇਹਨੇ ਮਤਲਬ ਲੋਕਾਂ ਤੱਕ ਪਹੁੰਚਾਇਆ, ਪ੍ਰਸਾਰਿਆ, ਉਹਨਾਂ ਦੇ ਕਿਸੇ ਨੇ ਵੀ ਨਹੀਂ ਪ੍ਰਸਾਰਿਆ ਹੋਏਗਾ। ਅਤੇ ਪੰਜਾਬ ਬਾਰੇ ਉਹਨੂੰ ਨਾ ਕੋਈ ਨੌਲੇਜ ਹੈ, ਨਾ ਕੋਈ ਉਹਨੂੰ ਪਤਾ ਆ।
I think ਇਹ ਵਾਲੀ ਉਹ ਉਹ ਹਿੱਲ ਗਈ ਆ ਬਿਲਕੁਲ। ਉਹ ਕਈ ਵਾਰੀ ਪਾਵਰ ਜਿਹੜੀ ਹੈ ਦਿਮਾਗ 'ਤੇ ਚੜ੍ਹ ਜਾਂਦੀ ਹੈ। ਮੈਨੂੰ ਯਾਦ ਹੈ ਜਦੋਂ ਇੱਕ ਮਿਨਿਸਟਰ, ਪੰਜਾਬ ਦਾ ਮਿਨਿਸਟਰ, ਮੈਂ ਕਦੇ ਇਹ ਗੱਲ ਕੀਤੀ ਨਹੀਂ ਪਰ ਹੁਣ ਮੈਨੂੰ ਕਰਨੀ ਪੈਣੀ ਹੈ ਕਿਉਂਕਿ ਉਹ ਪੰਜਾਬ ਨੂੰ ਬਹੁਤ ਜ਼ਿਆਦਾ ਟਾਰਗੇਟ ਕਰਨ ਲੱਗ ਗਈ ਹੈ। ਉਹ ਮੇਰੇ ਕੋਲ ਲੈ ਕੇ ਆਏ ਸੀ ਇਹਨੂੰ ਉੱਥੇ delhi, ਐਡਾ ਮੂੰਹ ਸੀਗਾ ਉਹਦਾ ਉਦੋਂ, ਅਤੇ ਉਹ ਮੈਨੂੰ ਕਹਿੰਦਾ ਯਾਰ ਇਹਨੂੰ ਵੀਡੀਓ 'ਚ ਲੈ ਲੈ। ਮੈਂ ਕਿਹਾ ਇਹਦਾ ਮੂੰਹ ਬਹੁਤ ਮੋਟਾ ਭਾਜੀ, ਇਹਨੂੰ ਲੈ ਨਹੀਂ ਸਕਦੇ, ਹੈ ਨਾ। ਫਿਰ ਅਸੀਂ ਇੱਕ ਹੋਰ ਕੋਈ ਸਾਡੇ ਦੋਸਤ ਹੈ, ਉਹਨਾਂ ਦਾ ਸਿਕਸਟੀਥ ਬਰਥਡੇ ਸੀਗਾ, ਉੱਥੇ ਲੈ ਕੇ ਗਏ। ਉਹਨੇ ਮੈਨੂੰ ਇਹ ਵੀ ਗੱਲ ਕਹੀ ਵੀ ਇਹ ਤੇਰੀ ਦੋਸਤ ਹੈ, ਮੇਰੀ ਦੋਸਤ ਨਹੀਂ ਹੈ। ਅਤੇ ਉੱਥੇ ਮੈਂ ਇੰਟਰੋਡਿਊਸ ਕਰਾਇਆ, ਸਾਡਾ ਇੱਕ ਦੋਸਤ ਹੁੰਦਾ ਸੀ ਲਲਿਤ, ਉਹ ਕਹਿੰਦਾ ਯਾਰ, ਉਹਨੂੰ ਬੰਦੇ ਨੂੰ ਕਹਿੰਦਾ ਵੀ ਲੈਟ ਹਿਮ ਇੰਟਰੋਡਿਊਸ ਨਾ, ਜੱਸੀ ਜੱਸੀ ਇੰਟਰੋਡਿਊਸ ਕਰਾਏ, ਤੂੰ ਉਹਨੂੰ ਸ਼ਰੀਫ ਬੰਦੇ ਨੂੰ ਬਦਨਾਮ ਕਿਉਂ ਕਰ ਰਿਹਾ? ਫਿਰ ਮੈਂ ਜਦੋਂ ਵਾਪਸ ਆਇਆ, ਇਹਨੇ ਬੜੀ ਦਾਰੂ ਪੀ ਲਈ ਸੀ। ਇਹਨੂੰ ਕੋਈ ਕੁੜੀ ਹੋਰ, ਇੱਕ ਜਨਾਨੀ ਔਰਤ ਸੀ ਜਿਹੜੀ ਲੈ ਕੇ ਆਈ ਸੀਗੀ, ਹਾਂ, ਉਹਦਾ ਨਾਂ ਸ਼ਾਇਦ ਜੱਸੀ ਸੀਗਾ। ਅਤੇ ਪਰ ਮੈਂ ਦੇਖ ਰਿਹਾ ਵੀ ਉਹ ਦੇਖੋ ਇਹੋ ਜਿਹੇ ਜਿਹੜੀਆਂ ਬੇਹੁਦਾ ਜਿਹੜੀਆਂ ਟਿੱਪਣੀਆਂ ਜਾਂ ਬੇਹੁਦਾ ਬਿਆਨ ਜਿਹੜੇ ਆ ਨਾ, ਇਹ ਬਾਲੀਵੁੱਡ ਸਿੰਗਿੰਗ ਲਾਈਨ ਦੇ ਵਿੱਚ ਤਾਂ ਚੱਲ ਜਾਂਦੇ, ਲੋਕੀ ਇਹਨੂੰ ਜ਼ਿਆਦਾ ਸੀਰੀਅਸਲੀ ਨਹੀਂ ਲੈਂਦੇ ਕਿਉਂਕਿ ਉਹ ਲੋਕਾਂ ਨੂੰ ਪਤਾ ਹੁੰਦਾ ਵੀ ਇਹ ਕਦੀ ਨਸ਼ਾ ਕਰਕੇ ਇਹੋ ਜਿਹੇ ਬਿਆਨ ਦੇ ਦਿੰਦੇ ਆ ਜਾਂ ਉੱਦਾਂ ਵੀ ਉਹਨਾਂ ਦਾ ਮਾਨਸਿਕ ਸੰਤੁਲਨ ਜਿਹੜਾ ਉਹ ਇੱਧਰ ਉੱਧਰ ਰਹਿੰਦਾ। ਪਰ ਹੁਣ ਜੇ ਐਡੀ ਵੱਡੀ ਜ਼ਿੰਮੇਵਾਰੀ 'ਤੇ ਬੈਠੀ ਹੋਈ ਹੈ ਤਾਂ ਉਹਨੂੰ ਬਿਲਕੁਲ ਵੀ ਇੱਦਾਂ ਦਾ ਬੇਹੁਦਾ ਬਿਆਨ ਨਹੀਂ ਦੇਣਾ ਚਾਹੀਦਾ, ਬਿਲਕੁਲ ਵੀ। ਕੌਣ ਉਹਦੇ ਪਿੱਛੇ, ਕੌਣ ਉਹਨੂੰ ਸਿੱਖਿਆ ਦੇ ਰਿਹਾ, ਉਹ ਵੀ ਬਹੁਤ ਮੂਰਖ ਹੈ ਜਿਹੜਾ ਵੀ ਬੰਦਾ ਉਹਨੂੰ ਦੱਸ ਕਹਿੰਦਾ ਹੈ, ਜਾਂ ਉਹ ਸ਼ਾਇਦ ਉਹ ਸਿਰਫ ਸੁਰਖੀਆਂ 'ਚ ਹੀ ਰਹਿਣਾ ਚਾਹੁੰਦੀ ਹੈ। ਪਰ ਪੰਜਾਬ ਪੰਜਾਬ ਦਾ ਦੇਣ ਉਹ ਤੇ ਕੀ, ਪੰਜਾਬ ਦਾ ਦੇਣ ਤੇ ਪੂਰਾ ਹਿੰਦੁਸਤਾਨ ਨਹੀਂ ਦੇ ਸਕਦਾ। ਪੰਜਾਬ ਕਿ ਕਿੱਦਾਂ ਪੰਜਾਬ ਖੜ੍ਹਾ ਹੋਇਆ ਹਰ ਟਾਈਮ 'ਤੇ, ਤੁਸੀਂ ਗੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਲੈ ਲਓ, ਅੱਜ ਵੀ ਖੜ੍ਹਾ ਹੁੰਦਾ। ਅੱਜ ਵੀ ਜਿੰਨੇ ਉਹ ਉਹ ਤਿਰੰਗਿਆਂ ਦੀ ਗੱਲ ਕਰਦੀ, ਜਿੰਨੇ ਤਿਰੰਗਿਆਂ 'ਚ ਸਾਡੇ ਬੰਦੇ ਮੁੰਡੇ ਜਿਹੜੇ ਵਲੇਟ ਕੇ ਆਉਂਦੇ ਆ, ਅਤੇ ਉਹ ਤਾਂ ਸੁਪਨੇ 'ਚ ਵੀ ਨਹੀਂ ਸੋਚ ਸਕਦੀ। ਪਰ ਇਹਦਾ ਮਤਲਬ ਮਾਨਸਿਕ ਸੰਤੁਲਨ ਉਹਦਾ ਠੀਕ ਨਹੀਂ ਹੈ, ਜਿਹਦੇ ਕਰਕੇ ਦੇਸ਼ ਨੂੰ ਹੋਰ ਖਤਰਾ, ਕਿਉਂਕਿ ਇਹੋ ਜਿਹੇ ਬੇਵਕੂਫ ਜਿਹੜੇ ਲੋਕ ਨੇ, ਮੂਰਖ ਜਿਹੜੇ ਲੋਕ ਨੇ, ਜਦੋਂ ਉਹ ਪਾਰਲੀਮੈਂਟ 'ਚ ਚਲੇ ਜਾਂਦੇ ਆ ਤਾਂ ਉਹਨਾਂ ਤੋਂ ਕੋਈ ਵੀ ਤੁਸੀਂ ਤਵੱਕੋ ਨਹੀਂ ਰੱਖ ਸਕਦੇ।
ਇਹ ਤਾਂ bjp ਦੇ ਲੀਡਰ ਹੀ ਕਹਿਣ ਲੱਗੇ, ਹਰਜੀਤ ਗਰੇਵਾਲ ਕਿਸਾਨ ਅੰਦੋਲਨ 'ਚ ਬਹੁਤ ਵਿਵਾਦਤ ਰਹੇ, ਗਰੇਵਾਲ ਹੁਣੀ bjp ਨਾਲ ਸਟੈਂਡ ਲਿਆ।
ਹਾਂ ਦੇਖੋ, ਹਾਂ delhi ਵਿੱਚ
ਗਰੇਵਾਲ ਹੁਣੀ ਕਹਿੰਦੇ ਕਿ ਮੰਡੀ ਦੇ ਲੋਕਾਂ ਨੇ ਬਹੁਤ ਵੱਡੀ ਭੁੱਲ ਕਰ ਦਿੱਤੀ ਹੈ ਜਿਹੜੀ Kangana Ranaut ਨੂੰ ਜਿਤਾਤਾ।
ਜੀ ਜੀ ਜੀ।
ਇਹ ਇਹ ਗੱਲ bjp ਦੇ ਲੀਡਰ ਵੀ ਕਹਿਣ ਲੱਗੇ, ਪਰ ਈਵਨ ਕਿ bjp ਦੇ ਸੀਨੀਅਰ ਲੀਡਰਸ਼ਿਪ ਨੇ ਵੀ ਉਹਨੂੰ ਸਮਝਾਇਆ, ਉਹ ਸਮਝ ਨਹੀਂ ਆ ਰਹੀ ਜਾਂ ਪਿੱਛੇ ਦੀ ਚਾਲ ਤੁਹਾਨੂੰ ਕੋਈ ਹੋਰ ਲੱਗਦੀ ਹੈ?
ਨਹੀਂ, ਮੂਰ ਕਈ ਮੂਰਖ ਹੁੰਦੇ, ਕਈ ਬੰਦੇ ਜਿਹੜੇ ਮੂਰਖ ਹੁੰਦੇ ਆ, ਉਹ ਉਹ ਉਹਨਾਂ ਨੂੰ ਨਾ ਕਈ ਵਾਰ ਸਿਰਫ ਸੁਰਖੀਆਂ 'ਚ ਰਹਿਣਾ ਜਿਹੜਾ ਉਹ ਬਹੁਤ ਸੀਰੀਅਸ ਲੱਗਦਾ, ਉਹਨਾਂ ਨੂੰ ਲੱਗਦਾ ਕਿ ਇਹ ਬਹੁਤ ਵੱਡੀ ਪ੍ਰਾਪਤੀ ਹੈ, ਅਤੇ ਉਹਨੂੰ ਆਦਤ ਇਹੀ ਪਈ ਹੋਈ ਹੈ ਕਿ ਕੋਈ ਵੀ ਬੇਹੁਦਾ ਬਿਆਨ ਦੇ ਤੇ, ਜਿੱਦਾਂ ਉਹ ਇੱਕ ਇੱਕ ਵਾਰੀ ਮਾਤਾ ਦੇ ਉੱਤੇ ਬਿਆਨ ਦੇ ਦਿੱਤਾ ਸੀ ਵੀ ਉਹ ਕਿਰਾਏ 'ਤੇ ਕਿਸਾਨਾਂ ਦੇ ਮੋ ਅੰਦੋਲਨ ਦੇ ਵਿੱਚ, ਹਾਂਜੀ ਹਾਂਜੀ, ਦੋ ਦੋ ਸੌ ਰੁਪਏ ਦੇ ਵਿੱਚ ਔਰਤਾਂ ਆਈਆਂ। ਉਦੋਂ ਵੀ ਸਭ ਤੋਂ ਪਹਿਲਾਂ ਬਿਆਨ ਮੈਂ ਹੀ ਮਾਰਿਆ ਸੀ ਉਹਦੇ ਖਿਲਾਫ। ਬਟ I think ਉਹਨੂੰ ਸੋਚ ਕੇ ਬੋਲਣਾ ਚਾਹੀਦਾ, ਜ਼ਿੰਮੇਵਾਰੀ ਵੱਡੀ ਹੈ ਔਰ ਇਹਦੇ ਵਿੱਚ ਸਾਡੇ ਕਲਾਕਾਰ ਜਗਤ ਦੀ ਵੀ ਬਹੁਤ ਬੇਇੱਜ਼ਤੀ ਹੁੰਦੀ ਹੈ। ਲੋਕਾਂ ਨੂੰ ਲੱਗਦਾ ਵੀ ਇਹ ਬੰਦੇ ਜਿਹੜੇ ਬਹੁਤ ਮੂਰਖ ਨੇ, ਆਪਣੀ ਮੂਰਖਤਾ ਦਾ ਪ੍ਰਗਟਾਵਾ ਕਰ ਰਹੀ ਹੈ। ਔਰ ਇਹ ਵੀ ਮੈਂ ਜਿਹੜਾ ਬਿਆਨ ਵੀ ਮਾਰਿਆ ਸੀ, ਉਹ 'ਚ ਮੈਂ ਇੱਕ ਹੋਰ ਐਡ ਕਰਾਂਗਾ ਕਿ ਉਹ ਇਹ ਸਾਬਤ ਕਰ ਰਹੀ ਹੈ ਕਿ ਹਰ ਮਸ਼ਹੂਰ ਬੰਦਾ ਜਿਹੜਾ ਨਾ ਉਹ ਅਕਲਮੰਦ ਨਹੀਂ ਹੁੰਦਾ।
ਜੱਸੀ ਜੀ, ਤੁਸੀਂ ਜਿਹੜੇ ਖੁਲਾਸੇ ਉਹਦੇ ਬਾਰੇ ਕਰਤੇ, ਮੈਨੂੰ ਲੱਗਦਾ ਪਹਿਲੀ ਵਾਰ ਕੋਈ ਬੋਲਿਆ ਇਸ ਤਰੀਕੇ ਦੇ ਨਾਲ।
ਪਹਿਲੀ ਵਾਰੀ, ਹਾਂਜੀ, ਮੈਂ ਕਦੇ ਮੈਂ ਕਦੀ ਬੋਲਿਆ ਨਹੀਂ।
ਤੁਸੀਂ ਵੀ ਪਹਿਲੀ ਵਾਰ ਬੋਲੇ ਹੋ, ਪਰ ਜਿਹੜੀਆਂ ਉਹਦੇ ਬਾਰੇ ਤੁਸੀਂ ਗੱਲਾਂ ਕਹਿ ਰਹੇ ਹੋ ਕਿ ਨਸ਼ਾ ਕੀਤਾ ਹੋਇਆ ਸੀ ਉਹਨੇ ਤੁਹਾਡੀ ਗੱਡੀ ਦੇ ਵਿੱਚ, ਜਾਂ
ਬਹੁਤ ਬਹੁਤ ਨਸ਼ਾ ਕੀਤਾ ਹੋਇਆ ਸੀ। ਮੈਨੂੰ ਯਾਦ ਆ ਉਹਨੇ ਮੇਰੇ, ਮਤਲਬ ਮੈਂ ਇਹਦੇ 'ਚ ਪਰਸਨਲ ਜ਼ਿਆਦਾ ਜਾਣਾ ਨਹੀਂ ਚਾਹੁੰਦਾ, ਬਟ ਜੇ ਉਹ ਨਹੀਂ ਹਟੀ ਪੰਜਾਬ ਦੇ ਬਾਰੇ, ਫਿਰ ਉਹਦੇ ਪੂਰੇ ਪਰਦੇ ਜਿਹੜੇ ਆ ਉਹ ਫਾਸ ਕਰਾਂਗੇ ਪੂਰੇ।
ਬਹੁਤ ਸਾਰੇ ਰਾਜ ਰੱਖੀ ਬੈਠੇ ਹੋ ਤੁਸੀਂ,
ਮਤਲਬ ਠੀਕ ਹੈ, ਕਿਸੇ ਕੁੜੀ ਬਾਰੇ ਪਰਸਨਲ ਆਪਾਂ ਕਿਉਂ ਬੋਲਣਾ, ਪਰ ਉਹ ਹੁਣ ਹਟ ਹੀ ਨਹੀਂ ਰਹੀ ਯਾਰ, ਹਟ।
ਪਰ ਉਹ ਪੰਜਾਬ ਤੇ ਬੋਲ ਰਹੀ, ਇਸ ਕਰਕੇ ਤੁਹਾਨੂੰ ਹਰਟ ਹੋਇਆ।
ਹਾਂ, ਪੰਜਾਬ ਤੇ ਬੋਲ ਰਹੀ, ਹਾਂ, ਉਹ ਜੋ ਜਿਹਦੇ ਬਾਰੇ ਜਿਹਦੇ ਬਾਰੇ ਮਰਜ਼ੀ ਬੋਲਦੀ ਰਹੇ, ਪਰ ਪੰਜਾਬ ਬਾਰੇ ਯਾਰ ਸਮਝੇ, ਪੰਜਾਬ ਨੂੰ ਮਤਲਬ ਪੜ੍ਹੇ ਤਾਂ ਸਹੀ ਪੰਜਾਬ ਹੈ ਕੀ ਹੈ, ਪੰਜਾਬ ਦੀ ਹਿਸਟਰੀ ਬਾਰੇ ਜਾਣੇ, ਪੰਜਾਬ ਦੀ ਜਰਨੀ ਬਾਰੇ ਜਾਣੇ। ਔਰ ਹਿਮਾਚਲ ਔਰ ਪੰਜਾਬ ਦਾ ਵਿਖੇੜਾ ਫਿਰ ਉਹ ਪਾਉਣ ਦੀ ਟਰਾਈ ਕਰ ਰਹੀ ਹੈ। ਪਹਿਲਾਂ ਵੀ ਉਹ ਉਹਨੇ ਮਾਫੀ ਵੀ ਮੰਗੀ ਸੀ ਮੇਰੇ ਖਿਆਲ, ਕੋਈ ਕੋਈ ਗੱਲ ਹੋਈ ਤਾਂ ਉਹਨੇ ਮਾਫੀ ਵੀ ਮੰਗੀ।
ਪਰ ਈਵਨ ਜੱਸੀ ਜੀ, ਪੰਜਾਬ ਦੀ ਜਿਹੜੀ ਸਾਰੀ ਹਿਮਾਚਲ ਦੀ ਸਾਰੀ ਇੰਡਸਟਰੀ, ਇਕਨੋਮੀ ਜਿਹੜੀ ਉਹ ਡਿਪੈਂਡ ਹੈ ਕਿ ਟੂਰਿਸਟ ਬਾਹਰੋਂ ਆਉਂਦੇ ਆ, ਪੰਜਾਬੀ ਬਹੁਤ ਸਾਰੇ ਜਾਂਦੇ ਉੱਥੇ ਘੁੰਮਣ ਵਾਸਤੇ।
ਉਹ ਸਾਰੇ,
ਫਿਰ ਇਸ ਤਰੀਕੇ ਨਾਲ ਅਗਰ ਬ੍ਰੇਕ ਲੱਗ ਜੂ ਤਾਂ ਉਹਨਾਂ ਦੀ ਇਕਨੋਮੀ ਨੂੰ ਬਹੁਤ ਵੱਡਾ ਡੈਂਟ ਪਊਗਾ ਇਸ ਚੀਜ਼ ਦੇ ਨਾਲ।
ਹਾਂ, ਮਤਲਬ ਮੈਨੂੰ ਲੱਗਦਾ ਰਾਜਨੀਤਿਕ ਤੌਰ 'ਤੇ ਵੀ ਉਹ ਇੰਨੀ ਸਿਆਣੀ ਨਹੀਂ ਹੈਗੀ ਕਿ ਇਹੋ ਜਿਹੀ ਕੋਈ ਸਕੀਮ ਯੂਜ਼ ਕਰ ਸਕੇ, ਕਿਉਂਕਿ ਇਹ ਬਹੁਤ ਸਟੂਪਿਡ ਮਤਲਬ ਬਿਆਨ ਹੈਗੇ ਆ, ਮਾੜੀ ਗੱਲ ਹੈ, ਬਹੁਤ ਮਾੜੀ।
ਪਰ ਉਹ ਜਿਸ ਤਰੀਕੇ ਨਾਲ ਉਹਨੇ ਬਿਆਨ ਦਿੱਤਾ ਕਿ ਚਿੱਟਾ ਜਿਹੜਾ ਉਹ ਪੰਜਾਬ ਵਾਲੇ ਲੈ ਕੇ ਆ ਰਹੇ ਆ, ਪੰਜਾਬ ਵਾਲੇ ਇੱਥੇ ਸ਼ੋਰ ਸ਼ਰਾਬਾ ਕਰ ਰਹੇ ਆ, ਭਾਂਤ ਭਾਂਤ ਦੀਆਂ ਦਾਰੂਆਂ ਸ਼ਰਾਬਾਂ ਪੀਂਦੇ ਆ ਇੱਥੇ ਆ ਕੇ, ਪਰ ਇਸ ਤਰ੍ਹਾਂ ਦੀ ਬਿਆਨਬਾਜ਼ੀ ਇੱਕ ਜਿੱਦਾਂ ਕੋਈ ਲੀਡਰ, ਇੱਕ ਮੈਚੁਰ ਸਟੇਟਮੈਂਟ ਤਾਂ ਨਹੀਂ ਹੈ ਇਹ।
ਇਹ ਮੈਨੂੰ ਮੈਨੂੰ ਤਾਂ ਲੱਗਦਾ ਉਹਦਾ ਉਹਦੀ ਆਪਣੀ ਡੋਜ਼ ਜਿਹੜੀ ਖਤਮ ਹੋਈ ਪਈ ਹੈ ਤੇ ਉਹ ਮਲਾਨਾ ਦੇ ਆਸ-ਪਾਸ ਤੋਂ ਹੀ ਕਿਤੇ ਉਹ ਇਹ ਬਿਆਨ ਦੇਈ ਜਾਂਦੀ। Thank you.
ਧੰਨਵਾਦ। ਤਾਂ Jasbir Jassi ਸਾਡੇ ਨਾਲ ਸੀਗੇ। Jasbir Jassi ਆਪਣੀ ਬੋਲਡ ਸਟੇਟਮੈਂਟ ਕਰਕੇ ਵੀ ਜਾਣੇ ਜਾਂਦੇ ਆ। ਇਸ ਵਾਰ ਫਿਰ ਜੱਸੀ ਹੁਣਾਂ ਨੇ ਕਿਹਾ ਹੈ ਕਿ ਜੇ Kangana Ranaut, ਸਿੱਧੇ ਤੌਰ ਤੇ Jasbir Jassi ਹੁਣਾਂ ਨੇ ਇੱਕ ਚੈਲੰਜ ਕਹੋ ਚਾਹੇ Warning ਕਹੋ Kangana Ranaut ਨੂੰ, ਇਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜੇ Kangana Ranaut ਪੰਜਾਬ ਬਾਰੇ ਇਹੋ ਜਿਹੇ ਬੇਹੁਦਾ ਬਿਆਨ ਦੇਣੋਂ ਨਾ ਹਟੀ ਤਾਂ ਫਿਰ ਮੇਰੇ ਕੋਲੇ ਬਹੁਤ ਸਾਰੇ ਰਾਜ Kangana Ranaut ਦੇ ਹੈਗੇ ਆ। ਕੋਈ ਮਿਨਿਸਟਰ ਜਿਹੜਾ ਉਹ ਪਹਿਲੀ ਵਾਰ ਲੈ ਕੇ ਆਇਆ ਸੀਗਾ, ਉਸਨੇ ਕਿਹਾ ਸੀ ਕਿ ਵੀਡੀਓ ਦੇ ਵਿੱਚ ਲਓ Kangana Ranaut ਨੂੰ, ਮੈਂ ਨਹੀਂ ਲਈ ਵੀਡੀਓ ਦੇ ਵਿੱਚ ਕੰਗਨਾ। ਔਰ ਉਸ ਤੋਂ ਬਾਅਦ ਫਿਰ ਇੰਨੀ ਗੱਲ ਜੱਸੀ ਉਹਨਾਂ ਨੇ ਕੀਤੀ ਹੈ ਕਿ ਜੇ ਅਜੇ ਵੀ Kangana Ranaut ਬਿਆਨ ਦੇਣੋਂ ਨਾ ਹਟੀ, ਆਪਣੇ ਹਰਕਤਾਂ ਤੋਂ ਬਾਜ਼ ਨਾ ਆਈ, ਤਾਂ ਫਿਰ ਸਾਰੇ ਰਾਜ ਮੇਰੇ ਕੋਲੇ ਹੈਗੇ ਆ, ਕੋਈ ਨਾ ਫਿਰ ਉਹਨਾਂ ਦਾ ਵੀ ਪਰਦਾਫਾਸ਼ ਕਰਾਂਗੇ। ਕੈਮਰਾ ਪਰਸਨ ਬਲਜਿੰਦਰ ਦੇ ਨਾਲ Vikram Singh, pro Punjab T V, Chandigarh.